ਤੇ ਆਓ ਇਹ ਵੱਡੇ ਪਰਿਵਾਰ ਦੇ ਨਾਲ ਰਲ ਕੇ ਆਪਾਂ ਖੇਡਾਂ ਕਰੀਏ।
ਬਿਲਕੁਲ ਜੀ, ਆਪਾਂ ਦੇਖੀਏ, ਬੜੀ ਨੀਝ ਨਾਲ ਦੇਖੀਏ।
ਤੇ ਮੈਂ ਬਿਲਕੁਲ ਜੀ, ਪਰ ਲਵਾਓ ਹਾਜ਼ਰੀ, ਬੁਲਾਓ ਫਤਿਹ ਔਰ ਨਾਲ ਦੀ ਨਾਲ ਆਪਾਂ ਸ਼ੁਰੂ ਕਰਦੇ ਹਾਂ।
ਜੀ ਬਿਲਕੁਲ ਜੀ, ਬਿਲਕੁਲ, ਬਹੁਤ ਚੰਗਾ ਲੱਗਾ। ਹਰਮਨ ਜੀ, ਕੋਈ ਕਰੋ, ਸ਼ੁਰੂਆਤ ਕਰੋ।
ਟਹਿਣਾ ਸਾਹਿਬ, ਪਹਿਲਾਂ ਤੁਸੀਂ ਸ਼ੁਰੂਆਤ ਕਰਦੇ ਹੋ, ਸਿਆਣੇ ਹੱਥੀਂ ਜਿਹੜਾ ਕੰਮ ਹੋ ਜੇ ਉਹ ਚੰਗਾ ਹੁੰਦਾ।
ਹਰਮਨ ਹਜੇ ਨਿਆਣੀ ਸਮਝਦੀ ਆਪਣੇ ਆਪ ਨੂੰ।
ਇਹ ਬਹੁਤ ਮਿਹਰਬਾਨੀ ਜੀ। ਇੱਕ ਤਾਂ ਰਣਜੀਤ ਭਾਜੀ, ਗੱਲ ਇਹ ਆ ਵੀ ਅਸੀਂ ਤਿੰਨ ਦਿਨ ਹੋਏ ਸਾਨੂੰ ਆਇਆਂ ਨੂੰ ਤੇ ਜਿੰਨਾ ਪੰਜਾਬੀਆਂ ਨੇ ਮਾਣ ਦਿੱਤਾ, ਜਿੰਨੇ ਪੰਜਾਬੀਆਂ ਦੇ ਪ੍ਰਤੀ ਅਹ, ਮਨ ਦੇ ਵਿੱਚ ਇਹਨਾਂ ਖੇਡਾਂ ਦੇ ਪ੍ਰਤੀ ਖਿੱਚ ਆ, ਉਹ ਸੱਚੀ ਮੁੱਚੀ ਹੈਰਾਨ ਵੀ ਕਰਦੀ ਆ ਤੇ ਬੜਾ ਕੁਝ ਸੋਚਣ ਲਈ ਵੀ ਮਜਬੂਰ ਕਰਦੀ ਆ।
ਜੀ, ਹਾਂਜੀ। ਜੀ।
ਅਸੀਂ ਪੰਜਾਬੋਂ ਦੂਰ ਆ ਕੇ ਨਵੇਂ ਪੰਜਾਬ ਵੱਖ-ਵੱਖ ਥਾਵਾਂ ਤੇ ਕਿਵੇਂ ਵਸਾਏ ਆ, ਇੱਕ ਤਾਂ ਇਹਦਾ ਪ੍ਰਗਟਾਵਾ, ਦੂਜਾ ਇਹ ਆ ਕਿ ਇਹਨਾਂ ਨਿਆਣਿਆਂ ਨੂੰ ਆਪਦੀ ਮਿੱਟੀ ਨਾਲ, ਆਪਦੀਆਂ ਖੇਡਾਂ ਨਾਲ, ਆਪਦੇ ਸੱਭਿਆਚਾਰ ਨਾਲ, ਆਪਣੀ ਬੋਲੀ ਨਾਲ ਜੋੜਨ ਦੀਆਂ ਜੁਗਤਾਂ ਆਪਾਂ ਕਿਵੇਂ ਕਿਵੇਂ ਅਪਣਾਈਆਂ।
ਜੀ। ਜੀ।
ਤੇ ਆਹ ਬੱਚਿਆਂ ਦੀਆਂ ਜਿਹੜੀਆਂ ਮਿਊਜ਼ੀਕਲ ਚੇਅਰ ਕਹਿੰਦੇ ਇਹਨੂੰ, ਸੰਗੀਤਕ ਕੁਰਸੀ ਹੈ ਜਿਹੜੀ, ਇਹਦੇ ਉੱਤੇ ਘੁੰਮਣਾ ਫਿਰਨਾ ਤਾਂ ਗੱਲ ਹੀ ਹੋਰ ਆ।
ਜੀ। ਹਾਂਜੀ। ਹਾਂਜੀ। ਬਿਲਕੁਲ।
ਮੈਂ ਤਾਂ ਕੁਰਸੀ ਦਾ ਮੈਨੂੰ ਮੋਹ ਨਹੀਂ, ਤਾਂ ਮੈਂ ਵੀ ਬਹਿ ਜਾਣਾ ਸੀ।
ਮਹਾਰਾਜ, ਜਿਹੜੇ ਮਾਈਕ੍ਰੋਫੋਨ ਤੇ ਤੁਸੀਂ ਬੈਠੇ ਹੋ, ਪਰਮਾਤਮਾ ਸਾਰਿਆਂ ਦਾ ਬਖਸ਼ੇ, ਸਾਰੀਆਂ ਕੁਰਸੀਆਂ ਤੁਹਾਡੇ ਥੱਲੇ।
ਬਹੁਤ ਮਿਹਰਬਾਨੀ।
ਹਾਂਜੀ ਹਰਮਨ।
ਚਲੋ, ਬੱਚਿਆਂ ਨੂੰ ਬਹੁਤ ਬਹੁਤ ਸ਼ੁਭ ਇੱਛਾਵਾਂ, ਤੁਸੀਂ ਬਹੁਤ ਚੰਗਾ ਕਰ ਰਹੇ ਹੋ। ਤੇ ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਪੰਜਾਬੀਆਂ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ। ਅਸੀਂ ਆਪਣੇ ਪਰਿਵਾਰ ਦੇ ਵਿੱਚ ਆਏ ਹਾਂ। ਅਸੀਂ ਹਮੇਸ਼ਾ ਪ੍ਰੋਗਰਾਮ ਦੇ ਵਿੱਚ ਇਹ ਗੱਲ ਕਹਿੰਦੇ ਹੁੰਦੇ ਹਾਂ ਕਿ ਅਸੀਂ ਆਪਣੇ ਪਰਿਵਾਰਕ ਜੀਆਂ ਦੇ ਨਾਲ ਗੱਲਬਾਤ ਕਰ ਰਹੇ ਹਾਂ। ਸੋ ਆਪਣੇ ਪਰਿਵਾਰ ਨੂੰ ਮਿਲ ਕੇ, ਆਪਣੇ ਪੰਜਾਬੀਆਂ ਚ ਆ ਕੇ, ਆਪਣੇ ਘਰ ਚ ਆ ਕੇ ਬਹੁਤ ਚੰਗਾ ਲੱਗ ਰਿਹਾ ਹੈ। ਤੇ ਤੁਹਾਡੇ ਉਦਮ ਨੂੰ, ਤੁਹਾਡੇ ਸਾਰਿਆਂ ਦੀ ਸੋਚ ਨੂੰ, ਤੁਹਾਡੇ ਸਾਰਿਆਂ ਦੀ ਮਿਹਨਤ ਨੂੰ ਸਲਾਮ ਹੈ। ਇੱਕ ਤਾੜੀ ਆਪਣੇ ਨਾਂ ਤੇ ਜ਼ਰੂਰ ਮਾਰ ਦਿਓ।
ਇੱਕ ਇੱਕ ਤਾੜੀ ਆਪਦੇ ਪਿੰਡ ਦੇ ਨਾਂ ਤੇ ਹੋ ਜੇ, ਇੱਕ ਇੱਕ ਤਾੜੀ ਆਪਦੇ ਬੇਬੇ ਬਾਪੂ ਦੇ ਨਾਂ ਤੇ ਹੋ ਜੇ,
ਹਾਂ।
ਵਾਹ,
ਇੱਕ ਇੱਕ ਉਹਨਾਂ ਪਈਆਂ ਡੰਡੀਆਂ ਖੂਹਾਂ ਸੱਥਾਂ ਦੇ ਨਾਂ ਤੇ ਹੋਣੀ ਚਾਹੀਦੀ ਆ ਜਿਹੜੇ ਤੁਸੀਂ ਵੱਖ-ਵੱਖ ਕਾਰਨਾਂ ਕਰਕੇ ਛੱਡ ਕੇ ਆਏ ਆ, ਪਰ ਤੁਹਾਨੂੰ ਸੁਪਨਾ ਹਾਲੇ ਵੀ ਪਿੰਡ ਦਾ ਆਉਂਦਾ।
ਬਿਲਕੁਲ,
ਤੁਹਾਡੇ ਪਿੰਡ ਜ਼ਿੰਦਾਬਾਦ ਰਹਿਣ ਤਾਂ ਤੁਸੀਂ ਆਪ ਜ਼ਿੰਦਾਬਾਦ ਰਹੋ ਜੀ।
ਮਿਹਰਬਾਨੀ ਹੈ ਜੀ। ਆਓ ਹੁਣ ਤੁਹਾਡੀਆਂ ਅਹ, ਜਿਹੜੀਆਂ ਆ ਕੀਤੀਆਂ ਹੋਈਆਂ ਮਿਹਨਤਾਂ ਚਾਰ ਰੰਗ ਲਿਆਉਣਗੀਆਂ। ਮੈਂ ਗੁਜ਼ਾਰਿਸ਼ ਕਰ, ਆਜੋ ਆਜੋ ਆਜੋ, ਨਾਲ ਲੱਗਦੇ ਹੋਰ ਹਰਮਨ, ਆਜੋ ਤੁਸੀਂ।
ਬਹੁਤ ਮਿਹਰਬਾਨੀ, ਬਹੁਤ ਮਿਹਰਬਾਨੀ। ਅੱਛਾ, ਮੈਂ ਆਵਾਂ ਜੀ।
ਕੀ ਤੁਸੀਂ ਸਿਡਨੀ ਸ਼ਹਿਰ ਦੇ ਵਿੱਚ ਕੋਈ ਵੀ ਇਵੈਂਟ ਕਰਵਾਉਣਾ ਚਾਹੁੰਦੇ ਹੋ? ਤਾਂ ਫਿਰ ਹੋ ਜਾਓ ਬਿਲਕੁਲ ਟੈਨਸ਼ਨ ਫ੍ਰੀ, ਕਿਉਂਕਿ ਕਪਿਲ ਮਲਹੋਤਰਾ ਤੇ ਟੀਮ ਲੈ ਕੇ ਆਏ ਹਨ event management, event planning, event coordination। Function ਬਾਰੇ ਕੀ ਕਰਨਾ ਤੇ ਕਿਵੇਂ ਕਰਨਾ ਹੈ, ਇਹ ਸਭ ਕੁਝ ਅਸੀਂ ਦੱਸਾਂਗੇ। ਬਜਟ ਤੋਂ ਲੈ ਕੇ ਇਵੈਂਟ ਹੋਣ ਤੱਕ ਦਾ ਪੂਰਾ ਪ੍ਰਬੰਧ ਅਸੀਂ ਕਰਾਂਗੇ। ਕਿਸੇ ਵੀ ਤਰ੍ਹਾਂ ਦੀ ਬੁਕਿੰਗ, ਫਿਰ ਚਾਹੇ ਉਹ ਵੈਨਿਊ ਹੋਵੇ, ਡੀਜੇ ਹੋਵੇ, ਕੈਟਰਿੰਗ ਕਰਵਾਉਣੀ ਹੈ ਜਾਂ ਫਿਰ ਹੋਵੇ ਕੋਈ ਵੀ ਐਂਟਰਟੇਨਮੈਂਟ ਪ੍ਰੋਗਰਾਮ, ਤੁਸੀਂ ਬਸ ਤਰੀਕ ਫਾਈਨਲ ਕਰੋ, ਬਾਕੀ ਕੰਮ ਸਾਡਾ ਹੈ, ਕਿਉਂਕਿ ਸਾਡੇ ਕੋਲ ਹੈ ਪੂਰੀ ਤਜਰਬੇਕਾਰ ਟੀਮ। ਇਵੈਂਟ ਕੋਈ ਵੀ ਹੋਵੇ, ਚਾਹੇ ਦੀ ਹੋਵੇ ਵਿਆਹ, ਜਨਮ ਦਿਨ ਪਾਰਟੀ, ਚਾਹੇ ਹੋਵੇ ਕੋਈ ਵੀ ਇਵੈਂਟ, ਤਾਂ ਯਾਦ ਰੱਖਿਓ ਕਪਿਲ ਮਲਹੋਤਰਾ। Book your free consultation, call ਕਰੋ zero four five one two one four three nine five.